ਲੈ ਵੀ ਬਾਈ, ਜੇ ਲੀਵਰ ਫੈਟੀ ਹੋਇਆ ਵਾ ਜਮਾ, ਤੁਸੀਂ ਦਾਰੂ ਪੀ ਪੀ ਆਪਦਾ ਲੀਵਰ ਸਾੜ ਲਿਆ ਏ, ਜਾਂ ਕਿਸੇ ਹੋਰ ਕਾਰਨ ਬਾਈ ਤੁਹਾਡਾ ਹਨਾ ਲੀਵਰ ਫੈਟੀ ਹੋਇਆ ਵਾ, ਤਾਂ ਤੁਹਾਨੂੰ ਇੱਕ ਦਰਖਤ ਦੱਸਣ ਲੱਗਿਆ ਏ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤਾਈਂ ਲਾਜ਼ਮੀ ਦੇਖ ਲਿਓ। ਤੇ ਜੇ ਕਿ ਤੁਹਾਡੇ ਸੱਜਣ ਬੇਲੀ ਦਾ ਕੋਈ ਲੀਵਰ ਫੈਟੀ ਆ, ਤਾਂ ਉਹਦੇ ਤੱਕ ਇਹ ਵੀਡੀਓ ਲਾਜ਼ਮੀ ਪਹੁੰਚਦੀ ਕਰ ਦਿਓ ਵੀ ਜੋ ਯਾਰ ਅਗਲੇ ਦਾ ਹਨਾ ਫਾਇਦਾ ਹੋ ਸਕੇ। ਤਾਂ ਤੁਹਾਨੂੰ ਇਹਦਾ ਫਰੂਟ ਦਿਖਾਉਣਾ। ਇਹ ਲੀਵਰ ਲਈ ਇੰਨਾ ਘੈਂਟ ਆ, ਇੰਨੀ ਘੈਂਟ ਇਹਦੀ ਮੰਨ ਲਾ ਵੀ ਗੱਲਬਾਤ ਆ, ਇੰਨੇ ਇਹਦੇ ਚ ਵਿਟਾਮਿਨ ਆ, ਜਿਹੜਾ ਲੀਵਰ ਆ ਤੁਹਾਡਾ ਜਮਾਂ ਐਨ। ਇਹ ਤੁਸੀਂ ਸੁਕਾ ਕੇ ਵੀ ਰੱਖ ਸਕਦੇ ਆ ਵੀਰੇ, ਠੀਕ ਆ। ਇਹਦਾ ਵਿੱਚੋਂ ਇਹਦੇ ਫਾੜੀਆਂ ਨਿਕਲਦੀਆਂ ਆਂਗਾਂ, ਉਹ ਫਾੜੀਆਂ ਵੀ ਖਾ ਸਕਦੇ ਆ। ਇਹਦਾ ਤੁਸੀਂ ਜੂਸ ਵੀ ਬਣਾ ਕੇ ਪੀ ਸਕਦੇ ਆ। ਤਾਂ ਇਹਦਾ ਨਾਂ ਹੈਗਾ ਵੀਰੇ ਚਕੋਤਰਾ। ਇਹ ਆਮ ਹੀ ਮੰਨ ਲਾ ਵੀ ਕਈਆਂ ਨਰਸਰੀਆਂ 'ਚੋਂ ਤੁਹਾਨੂੰ ਇਹਦੇ ਦਰਖਤ ਵੀ ਮਿਲ ਜਾਣਗੇ। ਇਹ ਬੂਟੇ ਦੇ ਵੀਰੇ ਘਰੇ ਲਾਓ। ਜਿਹੜਾ ਆਮ ਜੇ ਕਿਸੇ ਨੂੰ ਨਹੀਂ ਹੈਗਾ ਗਾ, ਹਨਾ, ਕੋਈ ਲੀਵਰ ਤੁਹਾਡਾ ਨਹੀਂ ਫੈਟੀ ਹੈਗਾ ਗਾ, ਤਾਂ ਤੁਹਾਡੀ ਸਿਹਤ ਨੂੰ ਇਹ ਤਾਂ ਵੀ ਬਹੁਤ ਜ਼ਿਆਦਾ ਫਾਇਦਾ ਦਊਗਾ। ਮੰਨ ਲਾ ਵੀ ਕਮਾਲ ਆ ਇਹਦੀ। ਇਹਦੇ 'ਚ ਇੰਨੇ ਮੰਨ ਲਾ ਵੀ ਮਿਨਰਲ ਵਿਟਾਮਿਨ ਇੰਨੇ ਇਹਦੇ 'ਚ ਪਾਏ ਜਾਂਦੇ ਆ ਵੀ ਜਿਹੜੀ ਤੁਹਾਡੀ ਸਿਹਤ ਨੂੰ ਜਿਹੜਾ ਬਹੁਤ ਵਧੀਆ ਰੱਖਣਗੇ। ਜੇ ਕੋਈ ਵੀਰ ਭਰਾ ਹਨਾ ਨਸ਼ਾ ਪੱਤਾ ਕਰਦਾ ਏ, ਤਾਂ ਉਹ ਯਾਰ ਹਫ਼ਤੇ ਦੇ ਵਿੱਚ ਦੋ ਚਾਰ ਵਾਰ ਆ ਇਹਦਾ ਸੇਵਨ ਜਾਂ ਇਹਨੂੰ ਖਾ ਲਵੇ ਜਾਂ ਇਹਦਾ ਵੀਰੇ ਜੂਸ ਬਣਾ ਕੇ ਪੀ ਲਵੇ, ਤਾਂ ਤੁਹਾਡਾ ਲੀਵਰ ਆ ਜਿਹੜਾ ਇੰਨਾ ਮਜ਼ਬੂਤ ਕਰ ਦੂਗਾ ਨਾ, ਇਹ ਪੂਰਾ ਮਜ਼ਬੂਤ ਕਰ ਦੂਗਾ। ਨਾ ਵੀਰੇ ਇਹਦਾ ਚਕੋਤਰਾ ਏ, ਚਕੋਤਰਾ ਕਹਿੰਦੇ ਆ। ਆਮ ਹੀ ਤੁਹਾਨੂੰ ਇਹ ਨਰਸਰੀਆਂ ਦੇ ਵਿੱਚੋਂ ਇਹਦੇ ਪੌਦੇ ਮਿਲ ਜਾਣਗੇ। ਜੇ ਕਿਸੇ ਦੇ ਯਾਰ ਬੇਲੀ ਦੇ ਤੁਹਾਡੇ ਆਮ ਹੀ ਲਾਏ ਵੇ ਹੋਣਗੇ, ਉਹਦੇ ਕੋਲੋਂ ਲਿਆ ਕੇ ਵੀਰੇ ਇਹ ਤੁਸੀਂ, ਕਿਉਂਕਿ ਕਾਫੀ ਵੱਡਾ ਹੁੰਦਾ ਹੈ ਨਾ, ਤਾਂ ਤੁਸੀਂ ਇਹ ਲਾ ਲਾ ਲਿਆ ਕੇ ਉਹਦੇ ਕੋਲੋਂ ਪੀ ਸਕਦੇ ਆ। ਤੇ ਫਰੂਟ ਦੇਖੋ ਉੱਧਰ ਬਾਈ ਤੁਸੀਂ, ਇਹਨੂੰ ਲੱਗਿਆ ਵਾ, ਐਡੇ ਐਡੇ ਹੀ ਲੱਗਦੇ ਆ ਇਹ। ਤਾਂ ਇਹ ਹੁਣ ਇਸ ਵਕਤ ਪੀਣ ਦੇ ਯੋਗ ਆ ਵੀਰੇ। ਜਿਨ੍ਹਾਂ ਦਾ ਲੀਵਰ ਫੈਟੀ ਹੋਇਆ ਵਾ, ਲੀਵਰ ਨੂੰ ਕਿਸੇ ਕਾਰਨ ਪ੍ਰੋਬਲਮ ਹੋਈ ਵੀ ਹੈ, ਤਾਂ ਲਾਜ਼ਮੀ ਤੁਸੀਂ ਇਹਦੀ।